ਕੀ ਤੁਸੀਂ ਜਾਣਦੇ ਹੋ ਕਿ ਕਿਵੇਂ ਯਾਦਾਂ ਨੂੰ ਦਿਮਾਗ ਸਾਂਭ ਕੇ ਰੱਖਦਾ ਹੈ? ਦਿਮਾਗ ਯਾਦਾਂ ਨੂੰ ਕਿਸ ਤਰ੍ਹਾਂ ਸਾਂਭਦਾ ਹੈ? ਨਵੀਆਂ ਯਾਦਾਂ ਪੁਰਾਣੀਆਂ ਯਾਦਾਂ ਨੂੰ ਓਵਰਰਾਈਟ ਕਿਉਂ ਨਹੀਂ ਕਰ ਸਕਦੀਆਂ? ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਅਪਡੇਟ ਦੇ ਵਿੱਚ ਜ਼ਰੂਰ ਦੱਸਾਂਗੇ। ਦਰਅਸਲ ਵਿਗਿਆਨੀਆਂ ਨੇ ਇਸ ਦਾ ਰਹੱਸ ਪਤਾ ਲਗਾਇਆ ਹੈ। ਖੋਜਕਾਰੀਆਂ ਨੇ ਇੱਕ ਚੂਹੀਏ ਦੇ ਦਿਮਾਗ ਤੇ ਕੀਤਾ ਹੈ ਅਧਿਐਨ। ਤੇ ਜੀ ਹਾਂ, ਅਧਿਐਨ ਤੋਂ ਇਹ ਪਤਾ ਲੱਗਿਆ ਹੈ ਕਿ ਦਿਮਾਗ ਯਾਦਾਂ ਨੂੰ ਨੀਂਦ ਦੇ ਵੱਖ-ਵੱਖ ਪੜਾਵਾਂ 'ਚ ਸਾਂਭਦਾ ਹੈ। ਭਾਵ ਨੀਂਦ ਯਾਦਾਂ ਦੇ ਵਿਚਕਾਰ ਅਲਮਾਰੀ ਦੇ ਵੱਖ-ਵੱਖ ਬਕਸਿਆਂ ਵਾਂਗ ਕੰਮ ਕਰਦੀ ਹੈ। ਯਾਨੀ ਹਰ ਨਵੀਆਂ ਤੇ ਪੁਰਾਣੀਆਂ ਯਾਦਾਂ ਵਿਚਾਲੇ ਜਿੰਨੀ ਨੀਂਦ ਅਸੀਂ ਲਈ ਹੈ, ਉਹ ਯਾਦਾਂ ਵੱਖ-ਵੱਖ ਦਿਮਾਗਾਂ ਵਿੱਚ ਇੱਕੋ ਕ੍ਰਮ ਵਿੱਚ ਦਰਜ ਹੁੰਦੀਆਂ ਹਨ। ਇਸ ਤਰ੍ਹਾਂ ਕੋਈ ਵੀ ਨਵੀਂ ਯਾਦ ਪੁਰਾਣੀ ਯਾਦ ਨੂੰ ਓਵਰਰਾਈਟ ਨਹੀਂ ਕਰ ਸਕਦੀ। ਉੱਥੇ ਹੀ ਨਿਊਰੋ ਸਾਇੰਟਿਸਟ ਜਿਓਰਜੀ ਬੁਸਾਕੀ ਦੇ ਅਨੁਸਾਰ ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਰੋਜ਼ਾਨਾ ਕਮਾਉਣ ਵਾਲੇ ਲੋਕ ਆਪਣੀ ਕਮਾਈ ਦਾ ਹਿਸਾਬ ਰੱਖਦੇ ਹਨ ਕਿ ਅੱਜ ਮੈਂ ਇੰਨਾ ਕਮਾਇਆ ਤੇ ਕੱਲ੍ਹ ਓਨਾ ਕਮਾਊਂਗਾ। ਅਸਲ 'ਚ ਦਿਮਾਗ ਵੱਲੋਂ ਸਾਡੀਆਂ ਯਾਦਾਂ ਨੂੰ ਸਾਂਭਣ ਦੀ ਸਮਰੱਥਾ ਇੱਕ ਪ੍ਰਾਚੀਨ ਵਿਕਾਸਵਾਦੀ ਪ੍ਰਣਾਲੀ ਦਾ ਹਿੱਸਾ ਹਨ। ਨੀਂਦ 'ਚ ਜਦੋਂ ਪੁਤਲੀਆਂ ਸੁੰਗੜ ਰਹੀਆਂ ਹੁੰਦੀਆਂ ਹਨ ਤਾਂ ਯਾਦਾਂ ਬਣ ਰਹੀਆਂ ਹੁੰਦੀਆਂ ਹਨ। ਉੱਥੇ ਹੀ ਅਧਿਐਨ 'ਚ ਵਿਗਿਆਨੀਆਂ ਨੇ ਇਹ ਪਾਇਆ ਹੈ ਕਿ ਜਦ ਪੁਤਲੀਆਂ ਲਗਭਗ ਇੱਕ ਮਿੰਟ ਤੱਕ ਸੁੰਗੜਨੀਆਂ ਰਹਿੰਦੀਆਂ ਨੇ ਤੇ ਫਿਰ ਤੋਂ ਆਮ ਵਾਂਗ ਹੋ ਜਾਂਦੀਆਂ ਨੇ। ਇਸ ਇੱਕ ਮਿੰਟ ਦੇ ਦੌਰ ਦੇ ਵਿੱਚ ਦਿਮਾਗ ਕਈ ਵਾਰ ਚੱਲਦਾ ਹੈ। ਇਸ ਦੌਰਾਨ ਰਿਕਾਰਡ ਕੀਤੀਆਂ ਗਈਆਂ ਨਿਊਰੋਨਸ ਗਤੀਵਿਧੀਆਂ ਤੋਂ ਪਤਾ ਲੱਗਦਾ ਹੈ ਕਿ ਜਦੋਂ ਵੀ ਪੁਤਲੀਆਂ ਸੁੰਗੜਦੀਆਂ ਹਨ ਤਾਂ ਦਿਮਾਗ ਦੇ ਅਨੁਭਵ ਨੂੰ ਦੁਬਾਰਾ ਦੁਹਰਾ ਕੇ ਯਾਦਾਂ ਨੂੰ ਰੂਪ 'ਚ ਸਾਂਭ ਕੇ ਰੱਖਦਾ ਹੈ। ਨੀਂਦ 'ਚ ਘਟਨਾਵਾਂ ਨੂੰ ਦੁਹਰਾਉਂਦਾ ਹੈ ਦਿਮਾਗ। ਜੀ ਹਾਂ, ਨੀਂਦ ਦੌਰਾਨ ਸਾਡਾ ਦਿਮਾਗ ਉਸ ਦਿਨ ਦੇ ਅਨੁਭਵਾਂ ਤੇ ਘਟਨਾਵਾਂ ਨੂੰ ਦੁਹਰਾਉਂਦਾ ਹੈ। ਇਸ ਪ੍ਰਕਿਰਿਆ ਵਿੱਚ ਦਿਮਾਗ ਦੇ ਕੁਝ ਨਿਊਰੋਨਸ ਸ਼ਾਮਲ ਹੁੰਦੇ ਹਨ। ਨਿਊਰੋਨਸ ਦੀ ਇਹ ਦੁਹਰਾਉਣ ਵਾਲੀ ਪ੍ਰਕਿਰਿਆ ਕਿਸੇ ਵੀ ਅਨੁਭਵ ਨੂੰ ਮਜ਼ਬੂਤ ਕਰਦੀ ਹੈ ਅਤੇ ਇਸ ਇੱਕ ਯਾਦ ਵਿੱਚ ਬਦਲ ਦਿੰਦੀ ਹੈ। ਇਸ ਤਰ੍ਹਾਂ ਨਿਊਰੋਨਸ ਦੇ ਪੁਨਰ ਜਨਮ ਨਾਲ ਲੰਬੇ ਸਮੇਂ ਤੱਕ ਰਹਿਣ ਵਾਲੀ ਯਾਦ ਬਣਦੀ ਹੈ। ਨੀਂਦ ਦੇ ਹਿਸਾਬ ਨਾਲ ਦਿਮਾਗ ਇਸ ਯਾਦ ਨੂੰ ਇੱਕ ਵੱਖਰੇ ਸਮੇਂ ਵਿੱਚ ਸਾਂਭੀ ਰੱਖਦਾ ਹੈ। ਇਸੇ ਤਰ੍ਹਾਂ ਤੁਹਾਡੀ ਯਾਦਾਂ ਨੂੰ ਦਿਮਾਗ ਸਾਂਭ ਕੇ ਰੱਖਦਾ ਹੈ। ਉਮੀਦ ਹੈ ਕਿ ਇਹ ਅਪਡੇਟ ਤੁਹਾਨੂੰ ਪਸੰਦ ਆਈ ਹੋਵੇਗੀ। ਅਜਿਹੀਆਂ ਅਪਡੇਟ ਤੇ ਵੀਡੀਓਜ਼ ਤੇ ਖਬਰਾਂ ਦੇ ਲਈ ਬਣੇ ਰਹੋ the Punjab Post T V ਦੇ ਨਾਲ। ਕੀ ਤੁਸੀਂ ਜਾਣਦੇ ਹੋ ਕਿ ਕਿਵੇਂ ਯਾਦਾਂ ਨੂੰ ਦਿਮਾਗ ਸਾਂਭ ਕੇ ਰੱਖਦਾ ਹੈ? ਦਿਮਾਗ ਯਾਦਾਂ ਨੂੰ ਕਿਸ ਤਰ੍ਹਾਂ ਸਾਂਭਦਾ ਹੈ? ਨਵੀਆਂ ਯਾਦਾਂ ਪੁਰਾਣੀਆਂ ਯਾਦਾਂ ਨੂੰ ਓਵਰਰਾਈਟ ਕਿਉਂ ਨਹੀਂ ਕਰ ਸਕਦੀਆਂ? ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਅਪਡੇਟ ਦੇ ਵਿੱਚ ਜ਼ਰੂਰ ਦੱਸਾਂਗੇ। ਦਰਅਸਲ ਵਿਗਿਆਨੀਆਂ ਨੇ ਇਸ ਦਾ ਰਹੱਸ ਪਤਾ ਲਗਾਇਆ ਹੈ। ਖੋਜਕਾਰੀਆਂ ਨੇ ਇੱਕ ਚੂਹੀਏ ਦੇ ਦਿਮਾਗ ਤੇ ਕੀਤਾ ਹੈ ਅਧਿਐਨ। ਤੇ ਜੀ ਹਾਂ, ਅਧਿਐਨ ਤੋਂ ਇਹ ਪਤਾ ਲੱਗਿਆ ਹੈ ਕਿ ਦਿਮਾਗ ਯਾਦਾਂ ਨੂੰ ਨੀਂਦ ਦੇ ਵੱਖ-ਵੱਖ ਪੜਾਵਾਂ 'ਚ ਸਾਂਭਦਾ ਹੈ। ਭਾਵ ਨੀਂਦ ਯਾਦਾਂ ਦੇ ਵਿਚਕਾਰ ਅਲਮਾਰੀ ਦੇ ਵੱਖ-ਵੱਖ ਬਕਸਿਆਂ ਵਾਂਗ ਕੰਮ ਕਰਦੀ ਹੈ। ਯਾਨੀ ਹਰ ਨਵੀਆਂ ਤੇ ਪੁਰਾਣੀਆਂ ਯਾਦਾਂ ਵਿਚਾਲੇ ਜਿੰਨੀ ਨੀਂਦ ਅਸੀਂ ਲਈ ਹੈ, ਉਹ ਯਾਦਾਂ ਵੱਖ-ਵੱਖ ਦਿਮਾਗਾਂ ਵਿੱਚ ਇੱਕੋ ਕ੍ਰਮ ਵਿੱਚ ਦਰਜ ਹੁੰਦੀਆਂ ਹਨ। ਇਸ ਤਰ੍ਹਾਂ ਕੋਈ ਵੀ ਨਵੀਂ ਯਾਦ ਪੁਰਾਣੀ ਯਾਦ ਨੂੰ ਓਵਰਰਾਈਟ ਨਹੀਂ ਕਰ ਸਕਦੀ। ਉੱਥੇ ਹੀ ਨਿਊਰੋ ਸਾਇੰਟਿਸਟ ਜਿਓਰਜੀ ਬੁਸਾਕੀ ਦੇ ਅਨੁਸਾਰ ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਰੋਜ਼ਾਨਾ ਕਮਾਉਣ ਵਾਲੇ ਲੋਕ ਆਪਣੀ ਕਮਾਈ ਦਾ ਹਿਸਾਬ ਰੱਖਦੇ ਹਨ ਕਿ ਅੱਜ ਮੈਂ ਇੰਨਾ ਕਮਾਇਆ ਤੇ ਕੱਲ੍ਹ ਓਨਾ ਕਮਾਊਂਗਾ। ਅਸਲ 'ਚ ਦਿਮਾਗ ਵੱਲੋਂ ਸਾਡੀਆਂ ਯਾਦਾਂ ਨੂੰ ਸਾਂਭਣ ਦੀ ਸਮਰੱਥਾ ਇੱਕ ਪ੍ਰਾਚੀਨ ਵਿਕਾਸਵਾਦੀ ਪ੍ਰਣਾਲੀ ਦਾ ਹਿੱਸਾ ਹਨ। ਨੀਂਦ 'ਚ ਜਦੋਂ ਪੁਤਲੀਆਂ ਸੁੰਗੜ ਰਹੀਆਂ ਹੁੰਦੀਆਂ ਹਨ ਤਾਂ ਯਾਦਾਂ ਬਣ ਰਹੀਆਂ ਹੁੰਦੀਆਂ ਹਨ। ਉੱਥੇ ਹੀ ਅਧਿਐਨ 'ਚ ਵਿਗਿਆਨੀਆਂ ਨੇ ਇਹ ਪਾਇਆ ਹੈ ਕਿ ਜਦ ਪੁਤਲੀਆਂ ਲਗਭਗ ਇੱਕ ਮਿੰਟ ਤੱਕ ਸੁੰਗੜਨੀਆਂ ਰਹਿੰਦੀਆਂ ਨੇ ਤੇ ਫਿਰ ਤੋਂ ਆਮ ਵਾਂਗ ਹੋ ਜਾਂਦੀਆਂ ਨੇ। ਇਸ ਇੱਕ ਮਿੰਟ ਦੇ ਦੌਰ ਦੇ ਵਿੱਚ ਦਿਮਾਗ ਕਈ ਵਾਰ ਚੱਲਦਾ ਹੈ। ਇਸ ਦੌਰਾਨ ਰਿਕਾਰਡ ਕੀਤੀਆਂ ਗਈਆਂ ਨਿਊਰੋਨਸ ਗਤੀਵਿਧੀਆਂ ਤੋਂ ਪਤਾ ਲੱਗਦਾ ਹੈ ਕਿ ਜਦੋਂ ਵੀ ਪੁਤਲੀਆਂ ਸੁੰਗੜਦੀਆਂ ਹਨ ਤਾਂ ਦਿਮਾਗ ਦੇ ਅਨੁਭਵ ਨੂੰ ਦੁਬਾਰਾ ਦੁਹਰਾ ਕੇ ਯਾਦਾਂ ਨੂੰ ਰੂਪ 'ਚ ਸਾਂਭ ਕੇ ਰੱਖਦਾ ਹੈ। ਨੀਂਦ 'ਚ ਘਟਨਾਵਾਂ ਨੂੰ ਦੁਹਰਾਉਂਦਾ ਹੈ ਦਿਮਾਗ। ਜੀ ਹਾਂ, ਨੀਂਦ ਦੌਰਾਨ ਸਾਡਾ ਦਿਮਾਗ ਉਸ ਦਿਨ ਦੇ ਅਨੁਭਵਾਂ ਤੇ ਘਟਨਾਵਾਂ ਨੂੰ ਦੁਹਰਾਉਂਦਾ ਹੈ। ਇਸ ਪ੍ਰਕਿਰਿਆ ਵਿੱਚ ਦਿਮਾਗ ਦੇ ਕੁਝ ਨਿਊਰੋਨਸ ਸ਼ਾਮਲ ਹੁੰਦੇ ਹਨ। ਨਿਊਰੋਨਸ ਦੀ ਇਹ ਦੁਹਰਾਉਣ ਵਾਲੀ ਪ੍ਰਕਿਰਿਆ ਕਿਸੇ ਵੀ ਅਨੁਭਵ ਨੂੰ ਮਜ਼ਬੂਤ ਕਰਦੀ ਹੈ ਅਤੇ ਇਸ ਇੱਕ ਯਾਦ ਵਿੱਚ ਬਦਲ ਦਿੰਦੀ ਹੈ। ਇਸ ਤਰ੍ਹਾਂ ਨਿਊਰੋਨਸ ਦੇ ਪੁਨਰ ਜਨਮ ਨਾਲ ਲੰਬੇ ਸਮੇਂ ਤੱਕ ਰਹਿਣ ਵਾਲੀ ਯਾਦ ਬਣਦੀ ਹੈ। ਨੀਂਦ ਦੇ ਹਿਸਾਬ ਨਾਲ ਦਿਮਾਗ ਇਸ ਯਾਦ ਨੂੰ ਇੱਕ ਵੱਖਰੇ ਸਮੇਂ ਵਿੱਚ ਸਾਂਭੀ ਰੱਖਦਾ ਹੈ। ਇਸੇ ਤਰ੍ਹਾਂ ਤੁਹਾਡੀ ਯਾਦਾਂ ਨੂੰ ਦਿਮਾਗ ਸਾਂਭ ਕੇ ਰੱਖਦਾ ਹੈ। ਉਮੀਦ ਹੈ ਕਿ ਇਹ ਅਪਡੇਟ ਤੁਹਾਨੂੰ ਪਸੰਦ ਆਈ ਹੋਵੇਗੀ। ਅਜਿਹੀਆਂ ਅਪਡੇਟ ਤੇ ਵੀਡੀਓਜ਼ ਤੇ ਖਬਰਾਂ ਦੇ ਲਈ ਬਣੇ ਰਹੋ the Punjab Post Tv ਦੇ ਨਾਲ।